ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਮਾਹਿਲਪੁਰ ਦੇ ਪ੍ਰਧਾਨ ਕੁਲਵੰਤ ਸਿੰਘ ਸੰਘਾ ਦੀ ਅਗਵਾਈ ਹੇਠ ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਦੇ ਖੇਡ ਮੈਦਾਨ ਵਿੱਚ ਕਰਵਾਇਆ ਜਾ ਰਿਹਾ ਬਾਹਠਵਾਂ ਆਲ ਇੰਡੀਆ ਪ੍ਰਿੰਸੀਪਲ ਹਰਭਜਨ ਸਿੰਘ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋ ਗਿਆ। ਟੂਰਨਾਮੈਂਟ ਦੇ ਆਰੰਭ ਮੌਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਟੂਰਨਾਮੈਂਟ ਦੇ ਉਦਘਾਟਨੀ ਮੈਚ ਮੌਕੇ ਮੁੱਖ ਮਹਿਮਾਨ ਵਜੋਂ ਵਿਧਾਨ ਸਭਾ ਹਲਕਾ ਚੱਬੇਵਾਲ ਤੋਂ ਵਿਧਾਇਕ ਡਾਕਟਰ ਇਸ਼ਾਂਕ ਕੁਮਾਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਖਿਡਾਰੀਆਂ ਨਾਲ ਜਾਣ ਪਛਾਣ ਵੀ ਕੀਤੀ। ਉਹਨਾਂ ਟੂਰਨਾਮੈਂਟ ਦੇ ਵਧੀਆ ਪ੍ਰਬੰਧਾਂ ਲਈ ਪ੍ਰਬੰਧਕਾਂ ਦੀ ਸ਼ਲਾਘਾ ਵੀ ਕੀਤੀ ਅਤੇ ਕਮੇਟੀ ਨੂੰ ਵਿੱਤੀ ਸਹਾਇਤਾ ਵਜੋਂ ਦਸ ਲੱਖ ਰੁਪਏ ਦੀ ਰਾਸ਼ੀ ਵੀ ਐਲਾਨ ਕੀਤੀ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ।
ਫਲੈਗ ਲਹਿਰਾਇਆ ਜਾ ਰਿਹਾ ਬਾਹਠਵੇਂ ਆਲ ਇੰਡੀਆ ਪ੍ਰਿੰਸੀਪਲ ਹਰਭਜਨ ਸਿੰਘ ਫੁੱਟਬਾਲ ਟੂਰਨਾਮੈਂਟ ਦਾ। ਸੋ ਇਹ ਬਾਹਠਵੀਂ ਵਾਰ ਇਹ ਝੰਡਾ ਲਹਿਰਾਇਆ ਜਾ ਰਿਹਾ ਪ੍ਰਿੰਸੀਪਲ ਸਾਹਿਬ ਦੀ ਯਾਦ 'ਚ। ਆਓ, ਰਾਸ਼ਟਰੀ ਗਾਣ ਲਈ ਸਾਵਧਾਨ ਖੜੇ ਹੋਈਏ। ਸਾਵਧਾਨ।
जनगण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंगा। विंध्य हिमाचल यमुना गंगा उच्छल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे, जय हे, जय हे, जय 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 हे।
ਐਮਐਲਏ ਹਲਕਾ ਚੱਬੇਵਾਲ ਬਾਹਠਵਾਂ ਆਲ ਇੰਡੀਆ ਪ੍ਰਿੰਸੀਪਲ ਹਰਭਜਨ ਸਿੰਘ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਦੀ ਸ਼ੁਰੂਆਤ ਕਰਨ ਦਾ ਐਲਾਨ ਕਰਦਾ ਹਾਂ। ਸ਼ੁਕਰੀਆ।
ਪੰਜਾਬ ਸਰਕਾਰ ਵਿੱਚ ਸਾਡੀ ਆਵਾਜ਼ ਨੂੰ ਬੁਲੰਦੀ ਦੇ ਰਹੇ ਨੇ, ਸਾਡੇ ਇਲਾਕੇ ਨੂੰ ਹੋਰ ਤਰੱਕੀ ਦਿਵਾਉਣ ਦੇ ਵਿੱਚ ਸ਼ਾਨਦਾਰ ਯੋਗਦਾਨ ਪਾ ਰਹੇ ਨੇ। ਸੋ ਬਹੁਤ ਧੰਨਵਾਦ। ਸੋ ਆਓ ਜੀ ਪ੍ਰਧਾਨ ਸਾਹਿਬ, ਆਪ ਸਭ ਦਾ। ਡਾਕਟਰ ਪਾਲ ਅਤਵਾਲ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਕਲੱਬ ਵੱਲੋਂ। ਇਸ ਤੋਂ ਬਾਅਦ ਕ੍ਰਿਸ਼ਨਜੀਤ ਰਾਓ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਮਾਹਿਲਪੁਰ ਦੇ ਵਿੱਚ ਜੋ ਹੈ ਬਾਹਠਵਾਂ ਆਲ ਇੰਡੀਆ ਜੋ ਹੈ ਪ੍ਰਿੰਸੀਪਲ ਹਰਭਜਨ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਤੇ ਮੌਜੂਦ ਨੇ, ਜਿਹਦੇ ਸਾਡੇ ਕਲੱਬ ਦੇ ਪ੍ਰੈਜ਼ੀਡੈਂਟ ਨੇ ਸਾਡੇ ਕੁਲਵੰਤ ਸਿੰਘ ਸੰਘਾ ਜੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਅਰੇਂਜਮੈਂਟ ਕੀਤਾ ਤੇ ਹਮੇਸ਼ਾ ਤੋਂ ਬਹੁਤ ਉਹਨਾਂ ਦਾ ਯੋਗਦਾਨ ਰਿਹਾ। ਉਹਨਾਂ ਦੀ ਪੂਰੀ ਟੀਮ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਸਾਰੇ ਪਤਵੰਤੇ ਸੱਜਣ ਜੋ ਨੇ ਇੱਥੇ ਮੌਜੂਦ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜੋ ਖੇਡਾਂ ਦੇ ਲਈ ਜਿਸ ਤਰ੍ਹਾਂ ਇਹਨਾਂ ਨੇ ਬਹੁਤ ਯੋਗਦਾਨ ਕੀਤਾ ਹੈ ਸ਼ੁਰੂ ਤੋਂ, ਕਿ ਉਸੇ ਯੋਗਦਾਨ ਨੂੰ ਅੱਗੇ ਲੈ ਕੇ ਜਾਂਦੇ ਹੋਏ ਅਸੀਂ ਵੀ ਜੋ ਹੈ ਸਮਝਦੇ ਕਿ ਸਾਡੀ ਵੀ ਇੱਕ ਜ਼ਿੰਮੇਵਾਰੀ ਹੈ, ਇੱਕ ਡਿਊਟੀ ਹੈ ਜੋ ਬਣਦੀ ਹੈ, ਕਿਉਂਕਿ ਆਪ ਇੱਕ ਨੌਜਵਾਨ ਹੋਣ ਦੇ ਨਾਤੇ ਆਪ ਫੁੱਟਬਾਲ ਵੀ ਮੈਂ ਖੇਡਦਾ ਰਿਹਾ ਹਾਂ, ਉਹਦੇ ਨਾਤੇ ਵੀ ਮੇਰਾ ਇੱਕ ਇਹ ਫਰਜ਼ ਹੈ, ਮੇਰਾ ਸ਼ੌਂਕ ਵੀ ਹੈ, ਸਿਰਫ ਫਰਜ਼ ਹੀ ਨਹੀਂ, ਮੇਰਾ ਸ਼ੌਂਕ ਵੀ ਹੈ ਕਿ ਮੈਂ ਇਸ ਗੇਮ ਦੇ ਲਈ, ਇਸ ਖੇਡ ਦੇ ਲਈ, ਬਿਹਤਰੀ ਦੇ ਲਈ ਹੋਰ ਵਧੀਆ ਤਰੀਕੇ ਦੇ ਉਪਰਾਲੇ ਕੀਤੇ ਜਾਣ ਤੇ ਜੋ ਵੀ ਇਹਨਾਂ ਦੇ ਲਈ ਅਸੀਂ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰਾਂਗੇ। ਜਿਸ ਤਰ੍ਹਾਂ ਅੱਜ ਅਸੀਂ ਮੈਂ ਐਲਾਨ ਕੀਤਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਵੱਲੋਂ ਉਹਨਾਂ ਨੇ ਕਿਹਾ ਸੀ ਕਿ ਜੋ ਦਸ ਲੱਖ ਰੁਪਏ ਦਾ ਜੋ ਹੈ ਐਮ ਪੀ ਲੈਡ ਜੋ ਫੰਡ, ਉਹ ਅਸੀਂ ਜ਼ਰੂਰ ਇਹਨਾਂ ਦੇ ਨੂੰ ਜ਼ਰੂਰ ਦਿੱਤਾ ਜਾਏਗਾ, ਜਿਹਦੇ ਲਈ ਸਾਡੇ ਜੋ ਟੂਰਨਾਮੈਂਟ ਹੋਰ ਬਿਹਤਰ ਕੀਤੇ ਜਾਣਗੇ, ਗਰਾਊਂਡ ਦਾ ਵੀ ਹੋਰ ਵਿਕਾਸ ਹੋਏਗਾ। ਧੰਨਵਾਦ।
ਤੇ ਔਰ ਇਸ ਇਲਾਕੇ ਨੂੰ, ਖਾਸ ਕਰ ਪੰਜਾਬ ਨੂੰ ਬੁਲੰਦੀ ਤੇ ਪਹੁੰਚਾਉਣ।
ਹਾਂਜੀ, ਅੱਜ ਦੇ ਸਾਡੇ ਮੁੱਖ ਮਹਿਮਾਨ ਡਾਕਟਰ ਸ਼ਾਂਕ ਜੀ, ਡਾਕਟਰ ਰਾਜਕੁਮਾਰ ਜੀ ਦੇ ਬੇਟੇ, ਬਹੁਤ ਹੀ ਸਤਿਕਾਰਯੋਗ ਡਾਕਟਰ ਰਾਜਕੁਮਾਰ ਜੀ, ਜਿਨ੍ਹਾਂ ਦੇ ਨਾਲ ਸਾਡਾ ਪਹਿਲਾਂ ਵੀ ਕਾਫੀ ਵਾਰ ਮਿਲਾਪ ਹੁੰਦਾ ਰਿਹਾ। ਅੱਜ ਅਸੀਂ ਥੋੜ੍ਹੀ ਜਿਹੀ ਬੇਨਤੀ ਸ਼ਾਰਟ ਨੋਟਿਸ ਦੇ ਉੱਪਰ ਹੀ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨਦੇ ਹੋਏ ਆਪਣੇ ਬੇਟੇ ਡਾਕਟਰ ਸ਼ਾਂਕ ਨੂੰ ਇੱਥੇ ਭੇਜਿਆ ਔਰ ਜੋ ਵੀ ਸਾਡੀਆਂ ਡਿਮਾਂਡ ਸੀਗੀਆਂ ਅਸੀਂ ਰੱਖੀਆਂ। ਸਾਡੇ ਕਹਿਣ ਤੋਂ ਬਗੈਰ ਹੀ ਉਹਨਾਂ ਨੇ ਆਲਰੇਡੀ ਪਹਿਲਾਂ ਹੀ ਡਿਸਾਈਡ ਕੀਤਾ ਹੋਇਆ ਸੀ ਔਰ ਇਹਦਾ ਸਾਰੀਆਂ ਉਹ ਇਲਾਕੇ ਦੇ ਵਿੱਚ ਵੀ ਪਤਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਡਾਕਟਰ ਸਾਹਿਬ ਦਾ ਤੇ ਅੱਗੇ ਹੁਣ ਬੇਟੇ ਦਾ ਵੀ। ਅਸੀਂ ਇਹਨਾਂ ਦੇ ਬਹੁਤ ਬਹੁਤ ਰਿਣੀ ਆ ਪੂਰੇ ਆਪਣੇ ਹਰਭਜਨ ਸਪੋਰਟਿੰਗ ਕਲੱਬ ਵੱਲੋਂ ਔਰ ਸਾਡੇ ਐਨ ਆਰ I ਵੱਲੋਂ, ਐਨ ਆਰ I ਵੀਰਾਂ ਵੱਲੋਂ ਵੀ, ਤੇ ਇੱਕ ਵਾਰ ਫੇਰ ਆਪਣੇ ਪੂਰਾ ਇਲਾਕਾ ਨਿਵਾਸੀਆਂ ਵੱਲੋਂ ਵੀ ਇਹਨਾਂ ਨੂੰ welcome ਵੀ ਕਰਦੇ ਹਾਂ ਤੇ thanks ਵੀ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਰਾਸ਼ੀ ਦਸ ਲੱਖ ਰੁਪਏ ਦੀ ਇਸ ਕਲੱਬ ਨੂੰ ਦਿੱਤੀ ਆ ਤੇ ਮਹਾਰਾਜ ਇਹਨਾਂ ਨੂੰ ਬਹੁਤ ਬੁਲੰਦੀਆਂ ਬਖਸ਼ੇ, ਚੜ੍ਹਦੀ ਕਲਾ 'ਚ ਬਖਸ਼ੇ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਬਾਅਦ ਨੇ principal Harbhajan Singh all India football tournament ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਅਸ਼ਾਂਕ, ਕੁਮਾਰ ਜੀ, ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਸਾਥੀ ਔਰ ਸਾਡੇ ਇਲਾਕੇ ਦੀਆਂ ਬਹੁਤ ਪ੍ਰਮੁੱਖ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਨੇ। ਸਾਡੇ ਕਾਲਜ ਦੇ ਬੱਚੇ, ਸਕੂਲਾਂ ਦੇ ਬੱਚੇ, ਸਾਡੇ ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋਏ ਸਾਡੇ ਪੰਚ, ਸਰਪੰਚ ਸਾਹਿਬਾਨ, ਸਾਰਿਆਂ ਨੂੰ welcome, ਜੀ ਆਇਆਂ ਨੂੰ ਔਰ ਧੰਨਵਾਦ ਕਰਦੇ ਹਾਂ। ਅੱਜ ਦੇ ਇਸ ਦਿਨ ਤੇ, ਸ਼ੁਭ ਦਿਹਾੜੇ ਤੇ, ਪ੍ਰਿੰਸੀਪਲ ਸਾਹਿਬ ਦੀ ਯਾਦ ਵਿੱਚ ਬੜੇ ਲੰਬੇ ਸਮੇਂ ਤੋਂ ਇਹ ਜੋ ਟੂਰਨਾਮੈਂਟ ਹੋ ਰਿਹਾ, ਇਹਦੇ ਬਾਰੇ ਇਲਾਕੇ ਨੂੰ ਵੀ ਔਰ ਸਾਡੇ ਡਾਕਟਰ ਸਾਹਿਬ ਡਾਕਟਰ ਰਾਜਕੁਮਾਰ ਜੀ ਇਸ ਇਹਨਾਂ ਹੀ ਗਰਾਊਂਡਾਂ ਦੇ ਵਿੱਚ ਪਹਿਲਾਂ ਸ਼ਿਰਕਤ ਕਰ ਗਏ ਨੇ ਔਰ ਕਈ ਵਾਰ ਸਾਡਾ ਉਹਨਾਂ ਦੇ ਨਾਲ ਦੋਸਤਾਂ ਵਾਂਗੂ ਮੇਲ ਮਿਲਾਪ ਹੋਇਆ। ਔਰ ਡਾਕਟਰ ਸਾਹਿਬ ਦਾ ਕੋਈ ਜਾਣ ਪਹਿਚਾਣ ਕਰਾਉਣ ਦੀ ਲੋੜ ਨਹੀਂ। ਡਾਕਟਰ ਸਾਹਿਬ ਨੇ ਆਪਣੇ ਇਲਾਕੇ ਦੇ ਵਿੱਚ ਜੋ ਕੰਮ ਕਰਵਾਏ ਹੈ, ਉਹਨਾਂ ਦਾ ਜੋ ਨਤੀਜਾ, ਉਹਨਾਂ ਦਾ ਬੇਟਾ ਅੱਜ ਇਸ਼ਾਂਕ ਕੁਮਾਰ ਜੋ ਚੱਬੇਵਾਲ ਤੋਂ, ਜਿਨ੍ਹਾਂ ਨੇ ਐਮਐਲਏ ਦੀ ਇਲੈਕਸ਼ਨ ਜਿੱਤੀ ਸੀ ਬੜੇ ਅੱਛੇ ਮਾਰਜਨ ਦੇ ਨਾਲ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਇਹ ਜੋ ਸਰਕਾਰ ਹੈ ਔਰ ਡਾਕਟਰ ਸਾਹਿਬ ਦਾ ਜੋ ਰੈਪੂਟੇਸ਼ਨ ਹੈ, ਉਸ ਦੇ ਆਧਾਰ ਦੇ ਉੱਪਰ, ਕਿਉਂਕਿ ਕੰਮ ਦੇਖੇ ਜਾਂਦੇ ਨੇ, ਇਨਸਾਨ ਨਹੀਂ ਦੇਖਿਆ ਜਾਂਦਾ। ਡਾਕਟਰ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਜੋ ਇਲਾਕੇ ਨੇ ਮਾਣ ਦਿੱਤਾ, ਸਾਨੂੰ ਵੀ ਉਸ ਗੱਲ ਦੀ ਬਹੁਤ ਖੁਸ਼ੀ ਆ। ਔਰ ਖਾਸ ਕਰਕੇ ਇੱਕ ਗੱਲ ਜ਼ਰੂਰ ਕਰਾਂਗੇ, ਇਹ ਜੋ ਇਲਾਕਾ ਫੁੱਟਬਾਲ ਦਾ ਇਲਾਕਾ, ਇਹਨਾਂ ਨੇ ਆਪ ਹੀ ਫੁੱਟਬਾਲ ਖੇਲਿਆ ਇਸ਼ਾਂਕ ਜੀ ਨੇ।